ये जान तो आनी जानी है, इस जान की कोई बात नहीं, पर जिस धज से कोई मकतल में गया, वो शान सलामत रहती है, वो शान सलामत रहती है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰ ਰਹੇ ਹਾਂ ਜੀ ਉਸ ਸਾਕੇ ਦੀ, ਜਿਸ ਸਾਕੇ ਨੇ ਸੰਸਾਰ ਦੇ ਇਤਿਹਾਸ ਦੇ ਵਿੱਚ ਇੱਕ ਨਿਵੇਕਲਾ ਉਦਾਹਰਣ ਪੇਸ਼ ਕੀਤਾ। ਇਸ ਸਾਕੇ ਦੀ ਮਿਸਾਲ ਇਤਿਹਾਸ ਵਿੱਚ ਦੂਸਰੀ ਕਿਧਰੇ ਵੀ ਨਹੀਂ ਮਿਲਦੀ। ਇਹ ਸਾਕਾ ਵਰਤਣ ਵੇਲੇ ਜੋ ਉਸ ਸਮੇਂ ਦਾ ਉੱਥੇ ਮਾਹੌਲ ਸੀ, ਲਾਲ ਕਿਲੇ ਦੇ ਠੀਕ ਸਾਹਮਣੇ ਸਰਕਾਰੀ ਕੋਤਵਾਲੀ ਦੇ ਲਾਗੇ ਇੱਕ ਨਵਾਂ ਚਬੂਤਰਾ ਉਸਾਰਿਆ ਗਿਆ ਅਤੇ ਨਾਲ ਹੀ ਸ਼ਹਿਰ ਦੇ ਵਿੱਚ ਢੰਡੋਰਾ ਤੇ ਮੁਨਾਦੀ ਕੀਤੀ ਗਈ। ਕੋਤਵਾਲੀ ਦੇ ਲਾਗੇ ਇੱਕ ਖੂਹ ਸੀ, ਜਿਸ ਦੇ ਨਾਲ ਇਸ ਨਵੇਂ ਚਬੂਤਰੇ ਦੀ ਉਸਾਰੀ ਕੀਤੀ ਗਈ ਸੀ। ਇਹਦੇ ਆਸ-ਪਾਸ ਇੱਕ ਮਾਸ਼ਕੀ ਪਾਣੀ ਤਰੌਂਕ ਰਿਹਾ ਸੀ। ਸਾਰੀ ਦਿੱਲੀ ਅਤੇ Chandni chowk ਵਿੱਚ ਇੱਕ ਦਹਿਸ਼ਤ ਦਾ ਮਾਹੌਲ ਸੀ। ਖੂਹ ਦੇ ਲਾਗੇ, ਜਿਸ ਦੇ ਪੱਤੇ ਵੀ ਭੈ ਦੇ ਨਾਲ ਫੜਫੜਾ ਰਹੇ ਸਨ, ਅਤੇ ਉਸ ਥੜੇ ਦੇ ਲਾਗੇ 10 ਕੁ ਕਦਮ ਦੂਰ ਸਮਾਣੇ ਦਾ ਇੱਕ ਜੱਲਾਦ ਜਲਾਲੂਦੀਨ ਆਪ ਦੀ ਤਲਵਾਰ ਨੂੰ ਹੱਥ ਵਿੱਚ ਫੜ ਕੇ ਉਸ ਦੀ ਧਾਰ ਦੀ ਪਰਖ ਕਰ ਰਿਹਾ ਸੀ। ਤਮਾਸ਼ਬੀਨਾਂ ਦੀ ਵੀ ਭੀੜ ਲੱਗੀ ਹੋਈ ਸੀ। ਬਹੁਤਾਤ ਭੀੜ ਮੁਸਲਮਾਨਾਂ ਦੀ ਸੀ ਅਤੇ ਇਹ ਭੀੜ ਉਤਸੁਕਤਾ ਦੇ ਨਾਲ ਇਸ ਸਾਰੇ ਕਾਰੇ ਦਾ ਇੰਤਜ਼ਾਰ ਕਰ ਰਹੀ ਸੀ। ਇਸ ਭੀੜ ਦੇ ਵਿੱਚ ਟਾਵਾਂ ਟਾਵਾਂ ਕੋਈ ਸਿੱਖ ਜਾਂ ਕੋਈ ਹਿੰਦੂ ਆਪਣੇ ਆਪ ਨੂੰ ਛੁਪਾਈ, ਡਰਿਆ, ਸਹਿਮਿਆ, ਵਿਆਕੁਲ ਲੁਕੋਈ ਬੈਠਾ ਸੀ। ਆਲੇ ਦੁਆਲੇ ਢੰਡੋਰਾ ਫਿਰੀ ਜਾ ਰਿਹਾ ਸੀ, ਮੁਨਾਦੀ ਹੋਈ ਜਾ ਰਹੀ ਸੀ। ਸੁਣੋ, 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 ਹਰ ਆਮ ਤੇ ਖਾਸ ਵਸਨੀਕ ਸੁਣੋ, ਅੱਜ ਬਾਅਦ ਦੁਪਹਿਰ ਸ਼ਾਮਾਂ ਨੂੰ ਹਿੰਦੂਆਂ ਦੇ ਪੀਰ ਦਾ Chandni chowk ਵਿਖੇ ਸਿਰ ਕਲਮ ਕੀਤਾ ਜਾਏਗਾ। ਇਸ ਨਜ਼ਾਰੇ ਨੂੰ ਦੇਖਣ ਵਾਸਤੇ ਵੱਧ ਤੋਂ ਵੱਧ ਤੇ ਜ਼ਰੂਰ ਤੋਂ ਜ਼ਰੂਰ ਪਹੁੰਚੋ। ਵਿਹਲੇ ਲੋਕਾਂ ਦਾ ਦੁਪਹਿਰ ਤੋਂ ਹੀ ਇਸ ਥੜੇ ਦੇ ਆਲੇ ਦੁਆਲੇ ਇਕੱਠ ਹੋਣਾ ਸ਼ੁਰੂ ਹੋ ਗਿਆ ਅਤੇ ਦੁਕਾਨਾਂ ਵਾਲੇ, ਵਪਾਰ ਕਰਨ ਵਾਲੇ ਕੁਝ ਦੇਰ ਇਸ ਥੜੇ ਦੇ ਲਾਗੇ ਰੁਕਦੇ, ਕੁਝ ਗੱਲ ਪੁੱਛਦੇ, ਦੱਸਦੇ ਅਤੇ ਅਗਾਂਹ ਤੁਰ ਪੈਂਦੇ। ਇਹ ਮੌਸਮ ਜ਼ਾਲਮਾਂ ਵਾਸਤੇ ਬਹੁਤ ਹੀ ਸੁਹਾਵਣਾ ਸੀ, ਪਰ ਸਿੱਖਾਂ ਵਾਸਤੇ ਅਤੇ ਗੁਰੂ ਦੇ ਸ਼ਰਧਾਲੂਆਂ ਵਾਸਤੇ ਆਉਣ ਵਾਲਾ ਸਮਾਂ ਕਹਿਰ ਦੀ ਰਾਤ ਹੋ ਕੇ ਨਿਬੜਨਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਬੱਦਲ ਗੂੜ੍ਹੇ ਹੋਣੇ ਸ਼ੁਰੂ ਹੋ ਗਏ। ਠੰਡੀ ਠੰਡੀ ਹਵਾ Chandni chowk ਦੇ ਇਸ ਚੌਂਕ ਨੂੰ ਠਾਰਨਾ ਸ਼ੁਰੂ ਕਰਦੀ ਹੈ। ਕੁਝ ਸਮਾਂ ਮਗਰੋਂ ਸਿਪਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪਿੰਜਰੇ ਸਮੇਤ ਅੰਦਰੋਂ ਬਾਹਰ ਲਿਆਉਂਦੇ ਹਨ ਅਤੇ ਪਿੱਛੇ ਪਿੱਛੇ ਕਾਜੀ ਅਬਦੁਲ ਵਾਹਬ ਹੋਰਾ ਆ ਰਹੇ ਹਨ। ਇਸ ਸਾਰੇ ਸੀਨ ਨੂੰ ਦੇਖ ਕੇ ਉੱਥੇ ਖਲੋਤੇ ਲੋਕਾਂ ਦੇ ਸਾਹ ਸੁੱਕ ਜਾਂਦੇ ਹਨ। ਕਾਜੀ ਵੱਲੋਂ ਫਤਵਾ ਪੜ੍ਹਿਆ ਜਾਂਦਾ ਹੈ। ਕਲਮਾ, ਕਰਾਮਾਤ ਤੇ ਕਤਲ, ਤਿੰਨਾਂ ਚੋਂ ਇੱਕ ਚੀਜ਼ ਨੂੰ ਚੁਣਨ ਵਾਸਤੇ ਆਖਿਆ ਜਾਂਦਾ ਹੈ। ਗੁਰੂ ਸਾਹਿਬ ਜੀ ਕਾਜ਼ੀ ਵੱਲ ਦੇਖ ਕੇ ਮੁਸਕਰਾਉਂਦੇ ਹਨ। ਦੇਸ਼, ਧਰਮ ਅਤੇ ਆਜ਼ਾਦੀ ਵਾਸਤੇ ਆਪਾ ਵਾਰਨ ਨੂੰ ਚੁਣਦੇ ਹਨ। ਇਸ ਸਾਰੇ ਕਾਰੇ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਉਸ ਪਿੱਪਲ ਦੇ ਹੇਠਾਂ ਖੂਹ ਤੋਂ ਇਸ਼ਨਾਨ ਕਰਦੇ ਹਨ। ਇਸ਼ਨਾਨ ਕਰਕੇ ਇੱਕ ਚਿੱਤ ਹੋ ਕੇ ਚੌਂਕੜਾ ਮਾਰ ਕੇ ਉਸ ਥੜੇ ਤੇ ਵਿਰਾਜਮਾਨ ਹੁੰਦੇ ਹਨ। ਕਾਜ਼ੀ ਨੂੰ, ਜੱਲਾਦ ਨੂੰ ਅਤੇ ਅਹਿਲਕਾਰਾਂ ਨੂੰ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਅਸੀਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹੋਇਆਂ ਉਹਨਾਂ ਦੀ ਉਸਤਤ ਦੇ ਵਿੱਚ ਜਪਜੀ ਸਾਹਿਬ ਜੀ ਦੇ ਜਾਪ ਕਰਦਿਆਂ ਹੋਇਆਂ, ਜਦੋਂ ਜਾਪ ਸੰਪੂਰਨ ਕਰਾਂਗੇ ਤੇ ਤੁਹਾਨੂੰ ਇਸ਼ਾਰਾ ਦੇਵਾਂਗੇ ਤੇ ਤੁਸੀਂ ਆਪਣੀ ਤਲਵਾਰ ਚਲਾ ਦੇਣਾ। ਇਹ ਸਭ ਸੁਣ ਕੇ ਜੱਲਾਦ ਇੱਕ ਵਾਰ ਫਿਰ ਆਪਣੀ ਤਲਵਾਰ ਦੀ ਧਾਰ ਨੂੰ ਪਰਖਦਾ ਹੈ, ਪਰ ਇਸ ਵਾਰ ਉਸ ਦੇ ਹੱਥ ਕੰਬਦੇ ਨੇ। ਇਸ ਸਰਦ ਰੁੱਤ ਵਿੱਚ ਵੀ ਉਸ ਦੇ ਚਿਹਰੇ ਉੱਤੇ ਤਰੇੜੀਆਂ ਆ ਰਹੀਆਂ ਨੇ। ਨਾਲ ਹੀ ਕਾਜੀ ਵੀ ਕਿਤੇ ਅੰਦਰੋਂ ਅੰਦਰੀ ਘਬਰਾਇਆ ਹੋਇਆ ਹੈ। ਉਹ ਕਦੀ ਡੁੱਬਦੇ ਸੂਰਜ ਵੱਲ ਦੇਖਦਾ ਹੈ, ਕਦੀ ਗੁਰੂ ਸਾਹਿਬ ਜੀ ਦੇ ਚਿਹਰੇ ਵੱਲ ਤੱਕਦਾ ਹੈ ਤੇ ਕਦੀ ਜੱਲਾਦ ਵੱਲ ਵੇਖਦਾ ਹੈ। ਉਸ ਵੇਲੇ Chandni chowk ਦੇ ਵਿੱਚ ਖੜੇ ਤਮਾਸ਼ਬੀਨਾਂ ਦੇ ਇਸ ਤਰ੍ਹਾਂ ਜਾਪਦਾ ਹੈ ਜਿਸ ਤਰ੍ਹਾਂ ਉਹਨਾਂ ਦੇ ਸਾਹਾਂ ਨੂੰ ਕੋਈ ਸੱਪ ਸੁੰਘ ਗਿਆ ਹੋਵੇ। ਕਾਜੀ ਬਹੁਤ ਲਾਗੇ ਆਣ ਕੇ ਗੁਰੂ ਸਾਹਿਬ ਜੀ ਦੇ ਪਿਛਲੇ ਪਾਸੇ ਖਲੋ ਜਾਂਦਾ ਹੈ। ਪੂਰਾ Chandni chowk ਇਸ ਅਖੀਰੀ ਘੜੀ ਦੀ ਉਡੀਕ ਕਰ ਰਿਹਾ ਹੈ। ਹੁਣ ਇਸ ਤਮਾਸ਼ਬੀਨਾਂ ਦੀ ਭੀੜ ਦੇ ਵਿੱਚ ਕੁਝ ਗੁਰੂ ਕੇ ਲਾਲ, ਗੁਰੂ ਕੇ ਪਿਆਰੇ ਸਿੱਖ ਵੀ ਆਪਣਾ ਭੇਸ ਵਟਾ ਕੇ ਖੜੇ ਹਨ। ਚੱਲਦੀ ਵਿਉਂਤਬੰਦੀ ਦੇ ਅਨੁਸਾਰ ਇੱਕ ਦਿਨ ਪਹਿਲਾਂ ਹੀ ਇਸ ਦਿੱਲੀ ਦੇ ਵਿੱਚ ਕੂਚਾ ਦਿਲ ਵਾਲੀ ਗਲੀ ਦੇ ਵਿੱਚ ਇਹਨਾਂ ਗੁਰਸਿੱਖਾਂ ਦੀ ਇੱਕ ਮੀਟਿੰਗ ਹੋਈ ਸੀ।
ਇਹ ਮੀਟਿੰਗ ਹੋਈ ਸੀ ਕੂਚਾ ਦਿਲਵਾਲੀ ਭਾਈ ਨਾਨੂ ਜੀ ਦੇ ਘਰ ਵਿਖੇ। ਇਸ ਮੀਟਿੰਗ ਦੇ ਵਿੱਚ ਭਾਈ ਨਾਨੂ ਜੀ, ਭਾਈ ਤੁਲਸਾ ਜੀ, ਭਾਵ ਤੁਲਸੀ ਜੀ, ਭਾਈ ਆਗਿਆ ਜੀ, Bhai jaiyta ਜੀ, ਭਾਈ ਉਦਾ ਜੀ, ਭਾਈ ਗੁਰਬਖਸ਼ ਜੀ ਆਦਿ ਗੁਰਸਿੱਖਾਂ ਨੇ ਹੰਗਾਮੀ ਮੀਟਿੰਗ ਕੀਤੀ ਸੀ। ਕਾਰਨ ਕਿ ਕੱਲ੍ਹ ਦੇ ਰੋਜ਼ ਜਿਹੜੀ ਹਨੇਰੀ ਵਾਲੀ ਘੜੀ ਸਿੱਖ ਇਤਿਹਾਸ ਵਿੱਚ ਆਉਣ ਵਾਲੀ ਸੀ, ਉਸ ਦੀ ਵਿਉਂਤਬੰਦੀ ਕਿਸ ਤਰ੍ਹਾਂ ਕੀਤੀ ਜਾਵੇ ਗੁਰੂ ਸਾਹਿਬ ਜੀ ਦੇ ਹੁਕਮ ਸਦਕਾ। ਸੋ ਇਸ ਮੀਟਿੰਗ ਦੇ ਵਿੱਚ ਗੁਰੂ ਸਾਹਿਬ ਜੀ ਦੇ ਧੜ ਦੀ ਅਤੇ ਗੁਰੂ ਸਾਹਿਬ ਜੀ ਦੇ ਸੀਸ ਦੀ ਸੇਵਾ ਕੌਣ ਕਿਸ ਤਰ੍ਹਾਂ ਕਰੇਗਾ, ਇਸ ਵਿਉਂਤਬੰਦੀ ਤੇ ਸਾਰੀ ਵਿਚਾਰ ਚਰਚਾ ਹੁੰਦੀ ਹੈ। ਉਸ ਵਿਉਂਤਬੰਦੀ ਦੇ ਵਿੱਚ ਸੀਸ ਦੀ ਸੇਵਾ ਦਿੱਲੀ ਤੋਂ ਅਨੰਦਪੁਰ ਸਾਹਿਬ ਵਾਸਤੇ Bhai jaiyta ਜੀ, ਭਾਈ ਨਾਨੂ ਜੀ ਤੇ ਭਾਈ ਉਦੇ ਜੀ, ਇਹਨਾਂ ਦੇ ਹਿੱਸੇ ਆਉਂਦੀ ਹੈ। ਇਹ ਇੱਕ ਗੱਲ ਜਾਣਨੀ ਅਹਿਮ ਹੋਵੇਗੀ ਕਿ Bhai jaiyta ਜੀ ਤੇ ਭਾਈ ਨਾਨੂ ਜੀ ਨੂੰ ਸੀਸ ਦੀ ਸੇਵਾ ਕਿਉਂ ਸੌਂਪੀ ਗਈ। ਉਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਸੀ ਕਿ ਇਹ ਦੋਵੇਂ ਗੁਰਸਿੱਖ ਦਿੱਲੀ ਦੇ ਨਿਵਾਸੀ ਸਨ। Bhai jaiyta ਜੀ ਦਾ ਵੀ ਬਚਪਨ ਤੋਂ ਜਵਾਨੀ ਤੱਕ ਦਿੱਲੀ ਦੀਆਂ ਗਲੀਆਂ ਦੇ ਵਿੱਚ ਗੁਜ਼ਰਿਆ ਸੀ। ਇਹ ਦੋਵੇਂ ਗੁਰਸਿੱਖ ਦਿੱਲੀ ਦੀਆਂ ਗਲੀਆਂ ਗਲੀਆਂ ਤੇ ਚੱਪੇ ਚੱਪੇ ਤੋਂ ਜਾਣੂ ਸਨ। ਇਸ ਕਰਕੇ Bhai jaiyta ਜੀ ਦੀ ਜਿਹੜੀ ਸੇਵਾ ਅਤੇ ਨਾਲ ਉਹਨਾਂ ਦੇ ਭਾਈ ਨਾਨੂ ਜੀ, ਭਾਈ ਉਦੇ ਜੀ ਦੀ ਸੇਵਾ ਲੱਗੀ ਸੀ ਕਿ ਸੀਸ ਨੂੰ ਲੈ ਕੇ ਦਿੱਲੀ ਚੋਂ ਕਿੱਦਾਂ ਨਿਕਲਣਾ, ਕਿਹੜੇ ਪਾਸੋਂ ਨਿਕਲਣਾ ਤੇ ਅਨੰਦਪੁਰ ਸਾਹਿਬ ਤੱਕ ਕਿੱਦਾਂ ਪਹੁੰਚਣਾ, ਇਹ ਸਾਰੀ ਵਿਉਂਤਬੰਦੀ ਇਹ ਤਿੰਨਾਂ ਗੁਰਸਿੱਖਾਂ ਨੇ ਬੈਠ ਕੇ ਬਣਾ ਕੇ ਇਸ ਨੂੰ ਅੰਜਾਮ ਦੇਣਾ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਡੋਲ ਸ਼ਾਂਤ ਚਿੱਤ ਜਪਜੀ ਸਾਹਿਬ ਜੀ ਦੇ ਪਾਠ ਕਰ ਰਹੇ ਹਨ। ਸਾਰੀ ਲੁਕਾਈ ਇੱਕ ਟੱਕ ਹੋ ਕੇ, ਵਿਆਕੁਲ ਹੋ ਕੇ ਗੁਰੂ ਸਾਹਿਬ ਜੀ ਵੱਲ ਤੱਕ ਰਹੀ ਹੈ। ਇਸ ਸ਼ਾਂਤ ਵਾਤਾਵਰਣ ਦੇ ਵਿੱਚ ਗੁਰੂ ਸਾਹਿਬ ਜੀ ਆਪਣੇ ਨੇਤਰ ਖੋਲ੍ਹਦੇ ਹਨ ਅਤੇ ਜੱਲਾਦ ਵੱਲ ਤੱਕਦੇ ਹਨ। ਉਧਰ ਸੂਰਜ ਵੀ ਡੁੱਬ ਰਿਹਾ ਹੈ, ਦਿਨ ਅੰਦਰ ਬਾਹਰ ਹੋ ਰਿਹਾ ਹੈ। ਕਾਜੀ ਦੀ ਤਿਲਮਿਲਾਹਟ ਵੀ ਸਾਫ਼ ਨਜ਼ਰ ਆ ਰਹੀ ਹੈ। ਦਿੱਲੀ ਦੀ ਮਾਨੋ ਜਿਸ ਤਰ੍ਹਾਂ ਸਾਹ ਰੁਕ ਗਈ ਹੈ। ਗੁਰੂ ਸਾਹਿਬ ਜੀ ਪਾਠ ਸੰਪੂਰਨ ਕਰਕੇ ਆਪਣੀ ਉਂਗਲ ਦਾ ਇਸ਼ਾਰਾ ਕਰਦੇ ਹਨ ਅਤੇ ਜੱਲਾਦ ਕੰਬਦੇ ਹੱਥਾਂ ਦੇ ਨਾਲ ਤਲਵਾਰ ਚੁੱਕਦਾ ਹੈ
ਤੇ ਭਾਣਾ ਵਰਤ ਜਾਂਦਾ ਹੈ। ਭਾਣਾ ਵਰਤਦਿਆਂ ਸਾਰ ਫਿਰ ਇੱਕ ਵਾਰ ਢੰਡੋਰਾ ਤੇ ਮੁਨਾਦੀ ਸ਼ੁਰੂ ਹੋ ਜਾਂਦੀ ਹੈ।
ਜੇਕਰ ਕਿਸੇ ਸਿੱਖ ਵਿੱਚ ਹੈ ਸਾਹਸ ਤਾਂ ਉਹ ਆਪਣੇ ਗੁਰੂ ਦੀ ਲਾਸ਼ ਨੂੰ ਚੁੱਕ ਕੇ ਵਿਖਾਵੇ। ਸਮਾਂ ਹੋਰ ਤੇਜ਼ੀ ਨਾਲ ਬੀਤਣ ਲੱਗਾ। ਰਾਤ ਗੂੜ੍ਹੀ ਕਾਲੀ ਹੋਣ ਲੱਗੀ। ਇਸ ਸਮੇਂ ਦੇ ਵਿੱਚ ਗੁਰਸਿੱਖ ਪਿਆਰੇ ਆਪਣੀ ਵਿਉਂਤਬੰਦੀ ਨੂੰ ਅੰਜਾਮ ਦੇਣ ਵਾਸਤੇ ਫਿਰ ਇੱਕ ਵਾਰ ਸਾਰਾ ਸਲਾਹ ਮਸ਼ਵਰਾ ਕਰਦੇ ਹਨ।
ਉਸ ਤੋਂ ਬਾਅਦ ਭੀੜ ਖਿਸਕਦੀ ਨਜ਼ਰ ਆਉਂਦੀ ਹੈ ਅਤੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਰਨਾਟਾ ਤੇ ਵੀਰਾਨੀ ਛਾਣੀ ਸ਼ੁਰੂ ਹੋ ਜਾਂਦੀ ਹੈ। ਦੂਰੋਂ ਪਹਿਰੇਦਾਰ ਦੀ ਆਵਾਜ਼ ਆਉਂਦੀ ਹੈ, ਜਾਗਤੇ ਰਹੋ, ਜਾਗਤੇ ਰਹੋ। ਹੁਣ ਸਮਾਂ ਆਉਂਦਾ ਹੈ ਪਹਿਰੇਦਾਰਾਂ ਦੇ ਬਦਲਣ ਦਾ ਅਤੇ ਪਹਿਰੇਦਾਰ ਜਦੋਂ ਇੱਕ ਥਾਂ ਤੋਂ ਦੂਜੇ ਪਾਸੇ ਜਾਂਦੇ ਹਨ, ਇਸ ਵਿਉਂਤਬੰਦੀ ਨੂੰ ਮੁੱਖ ਰੱਖਦਿਆਂ ਹੋਇਆਂ Bhai jaiyta ਜੀ, ਭਾਈ ਉਦੇ ਜੀ, ਭਾਈ ਨਾਨੂ ਜੀ ਆਪਣਾ ਵਰਤਾਰਾ ਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਸੋਧ ਕੇ ਪ੍ਰਾਰੰਭ ਕਰਦੇ ਹਨ। ਇੱਕ ਲੱਕ ਨੂੰ ਬੰਨੀ ਚਾਦਰ ਨੂੰ ਖੋਲ੍ਹ ਕੇ ਝਪਟ ਮਾਰ ਕੇ ਇਹ ਗੁਰੂ ਕੇ ਪਿਆਰੇ ਮੈਦਾਨ ਵਿੱਚ ਨਿੱਤਰਦੇ ਨੇ। ਬੜੀ ਚਲਾਕੀ ਨਾਲ, ਸਿਆਣਪ ਨਾਲ ਆਪਣੀਆਂ ਜਾਨਾਂ ਨੂੰ ਆਪਣੀਆਂ ਤਲੀਆਂ ਤੇ ਰੱਖ ਕੇ ਆਪਣੇ ਜਾਨ ਤੋਂ ਪਿਆਰੇ ਗੁਰੂ ਦੇ ਸੀਸ ਨੂੰ, ਮੁਖ ਨੂੰ ਉਸ ਚਾਦਰ ਵਿੱਚ ਲਪੇਟ ਕੇ Bhai jaiyta ਜੀ ਉਡਨ ਸ਼ੂ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।